ਅ, ਮੈਂ doctor Gagandeep Singh, president P C M S association Moga ਤੇ ਸਕੱਤਰ ਪੀਸੀਐਮਐਸ ਐਸੋਸੀਏਸ਼ਨ ਪੰਜਾਬ।
ਅ, ਸਰ, ਇੱਕ ਵੀਹ ਜਨਵਰੀ ਤੋਂ ਤੁਹਾਡੀ ਐਸੋਸੀਏਸ਼ਨ ਵੱਲੋਂ ਫੈਸਲਾ ਕੀਤਾ ਗਿਆ ਵੀ ਅਸੀਂ ਸਟ੍ਰਾਈਕ ਤੇ ਜਾ ਰਹੇ ਹਾਂ ਫਿਰ।
ਜੀ ਜੀ।
ਕੀ ਕਾਰਨ ਹੈ ਇਹਦਾ? ਵੀ ਪਹਿਲਾਂ ਵੀ ਤੁਸੀਂ ਸਟ੍ਰਾਈਕ ਕੀਤੀ ਸੀਗੀ, ਕੀ ਗੱਲ ਤੁਹਾਡੀਆਂ ਮੰਗਾਂ ਲਾਗੂ ਨਹੀਂ ਹੋ ਰਹੀਆਂ?
ਅ, ਪਿਛਲੇ ਤੁ- ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸੱਤ ਸਤੰਬਰ ਨੂੰ ਪੀਸੀਐਮਐਸ ਐਸੋਸੀਏਸ਼ਨ ਇੱਕ ਸਟੇਟ ਲੈਵਲ ਦੀ ਸਟ੍ਰਾਈਕ ਤੇ ਗਈ ਸੀ। ਉਹਦੇ ਵਿੱਚ ਐਸੋਸੀਏਸ਼ਨ ਦੀਆਂ ਤਿੰਨ ਮੁੱਖ ਮੰਗਾਂ ਸੀ। ਸਾਰਿਆਂ ਨਾਲੋਂ ਪਹਿਲੀ ਮੰਗ ਸੀ ਕਿ ਜੋ ਰੈਗੂਲਰ ਡਾਕਟਰ ਹੈਗੇ ਆ, ਪੰਜਾਬ ਦੇ ਸਰ- ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਆ।
ਹਾਂਜੀ।
ਤਕਰੀਬਨ ਪੰਜਾਹ ਪਰਸੈਂਟ ਤੋਂ ਜ਼ਿਆਦਾ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਪਈਆਂ ਹਨ, ਜਿਹਦੇ ਕਰਕੇ ਮਰੀਜ਼ਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਹਸਪਤਾਲ ਚਲਾਉਣ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਲੋਕ ਹਸਪਤਾਲਾਂ ਦੇ ਵਿੱਚ ਆਉਂਦੇ ਆ, ਬੜੀਆਂ ਆਸਾਂ ਉਮੀਦਾਂ ਲੈ ਕੇ ਆਉਂਦੇ ਆ, ਪਰ ਉਹਨਾਂ ਨੂੰ ਖਾਲੀ ਹੱਥ ਜਾਣਾ ਪੈਂਦਾ। ਪਹਿਲੀ ਸਾਡੀ ਮੰਗ ਇਹ ਸੀ ਕਿ ਪੰਦਰਾਂ ਸੌ ਘੱਟੋ ਘੱਟ ਰੈਗੂਲਰ ਡਾਕਟਰ ਜਿਹੜੇ ਹੈਗੇ ਆ, ਉਹ ਰੱਖੇ ਜਾਣ। ਪਰੰਤੂ ਉਹਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਸਰਕਾਰ ਨੇ ਚਾਰ ਸੌ ਡਾਕਟਰਾਂ ਦੀ ਰਿਕਰੂਟਮੈਂਟ ਦੇ ਆਰਡਰ ਕੀਤੇ ਸੀਗੇ ਆ ਲਾਸਟ ਈਅਰ ਦੇ ਵਿੱਚ, ਜਿਹਦੇ ਵਿੱਚੋਂ ਤਿੰਨ ਸੌ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਤੇ ਤਕਰੀਬਨ ਦੋ ਸੌ ਨੇ ਜੁਆਇਨ ਕੀਤਾ।
ਠੀਕ ਹੈ।
ਬਹੁਤ ਸਾਰੇ ਡਾਕਟਰਸ ਨੇ ਜੁਆਇਨ ਹੀ ਨਹੀਂ ਕੀਤਾ ਤੇ ਜਿਨ੍ਹਾਂ ਨੇ ਜੁਆਇਨ ਕੀਤਾ, ਉਹ ਵੀ ਸਾਡੇ ਟੱਚ ਦੇ ਵਿੱਚ ਹੈਗੇ ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਡਾਕਟਰ ਹੈਗੇ ਆ, ਉਹ ਛੱਡਣ ਦੇ ਕਗਾਰ ਤੇ। ਉਹਨਾਂ ਨੇ ਸਾਨੂੰ ਵਰਬਲੀ ਦੱਸਿਆ ਹੈ ਕਿ ਅਸੀਂ ਇੱਕ ਦੋ ਤਿੰਨ ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਕਰਕੇ ਨੌਕਰੀ ਛੱਡ ਦੇਣੀ ਹੈ।
ਠੀਕ ਹੈ ਜੀ।
ਅ, ਨੌਕਰੀ ਛੱਡਣ ਦੇ ਉਹਨਾਂ ਦੇ ਕਾਰਨ ਇਹ ਹੈ ਕਿ ਇੱਕ ਤਾਂ ਇਹਦੇ ਵਿੱਚ ਜੋ ਏਸੀ ਬੀਸੀ ਸਮਾਂ ਬਾਅਦ ਤਰੱਕੀਆਂ ਸੀ, ਉਹ ਬੰਦ ਕਰ ਦਿੱਤੀਆਂ ਸੀ ਵੀਹ ਸੌ ਇੱਕੀ ਦੇ ਵਿੱਚ, ਤੇ ਦੂਸਰਾ ਇਹ ਕਿ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਦਾ ਬੜਾ ਇਸ਼ੂ ਹੁੰਦਾ ਹੈਗਾ ਕਿ ਜਿਹਦੇ ਕਾਰਨ ਡਾਕਟਰਾਂ ਦੇ ਲਈ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੇ ਸਟਾਫ ਦੇ ਲਈ ਅ, ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਕੰਮ ਕਰਨਾ ਬੜਾ ਔਖਾ ਹੋ ਜਾਂਦਾ।
ਹੂੰ ਹੂੰ ਬਿਲਕੁਲ।
ਇਹ ਤਿੰਨੇ ਮੰਗਾਂ ਸਾਡੀਆਂ ਮੁੱਖ ਮੰਗਾਂ ਸੀ, ਜਿਹਦੇ ਜਿਸ ਸੰਬੰਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਾਂ ਜੀ ਦੇ ਉੱਤੇ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਨੇ ਸਮੂਹ ਮੀਡੀਆ ਦੇ ਵਿੱਚ ਆਪਣੇ ਅਫੀਸ਼ੀਅਲ ਹੈਂਡਲ ਦੇ ਉੱਤੇ ਇਹ ਕਿਹਾ ਸੀ ਕਿ ਇਹ ਤਿੰਨੇ ਮੰਗਾਂ ਲੋਕ ਹਿੱਤ ਦੇ ਵਿੱਚ ਹਨ, ਜਾਇਜ਼ ਮੰਗਾਂ ਹਨ, ਜਿਹਦੀ ਵੀਡੀਓ ਵੀ ਸ਼ੇਅਰ ਕੀਤੀ ਸੀ ਸਾਰੇ ਹੈਂਡਲਸ ਦੇ ਉੱਤੇ, ਤੇ ਇਹਨਾਂ ਨੂੰ ਅਸੀਂ ਮੰਨ ਲਿਆ ਹੈ ਇਨ ਟੋਟੋ, ਮਤਲਬ ਕਿ ਇਨ ਪ੍ਰਿੰਸੀਪਲ ਮੰਨ ਲਿਆ, ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਅਸੀਂ within a maximum time frame of ਬਾਰਾਂ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨਾਂ ਨੂੰ ਲਾਗੂ ਕਰ ਦੇਵਾਂਗੇ, ਨੋਟੀਫਿਕੇਸ਼ਨ ਆ ਜਾਊਗੀ। ਜੋ ਬਾਰਾਂ ਹਫ਼ਤੇ ਸੀ ਸਰ, ਉਹ ਪੰਜ ਦਸੰਬਰ ਨੂੰ ਖਤਮ ਹੋ ਗਏ ਸੀ।
ਠੀਕ ਹੈ ਜੀ।
ਉਸ ਤੋਂ ਉੱਤੇ ਵੀ ਇੱਕ ਮਹੀਨਾ ਹੋ ਗਿਆ।
ਠੀਕ ਹੈ। ਹੂੰ ਹੂੰ
ਇਸ ਸੰਬੰਧ ਦੇ ਵਿੱਚ ਸਾਡੀ ਵਿੱਤ ਵਿਭਾਗ ਦੇ ਨਾਲ ਮੀਟਿੰਗ ਹੋਈ ਸੀ ਤੇ ਸਾਡੇ ਜੋ ਸਟੇਟ ਦੇ ਪ੍ਰਧਾਨ ਡਾਕਟਰ ਅਖਿਲ ਸਰੀਨ ਜੀ ਹੈਗੇ ਆ, ਉਹਨਾਂ ਨੇ ਉੱਥੇ ਕਾਲ ਦਿੱਤੀ ਕਿ ਤੁਸੀਂ ਜੇ ਵੀਹ ਜਨਵਰੀ ਤੱਕ ਇਹ ਸਾਡੀਆਂ ਤਿੰਨਾਂ ਮੰਗਾਂ ਨੂੰ ਨਹੀਂ ਮੰਨਦੇ, ਤਾਂ ਵੀਹ ਜਨਵਰੀ ਤੋਂ ਜੋ ਸਾਡੀ ਐਸੋਸੀਏਸ਼ਨ ਆ, ਉਹ ਦੁਬਾਰਾ ਸਟ੍ਰਾਈਕ ਦੇ ਉੱਤੇ ਜਾਊਗੀ।
ਠੀਕ ਹੈ। ਇੱਕ ਸਰ, ਤੁਸੀਂ ਇਹ ਇਹ ਵੀ ਪ- ਜਿਹੜਾ ਐਲਾਨ ਕੀਤਾ ਕਿ ਬਾਰਾਂ ਤਰੀਕ ਨੂੰ ਤੁਹਾਡੀ ਮੀਟਿੰਗ ਹੋਣ ਜਾ ਰਹੀ ਹੈ।
ਜੀ ਜੀ।
ਉਹ ਮੀਟਿੰਗ ਫਿਰ ਕੀ ਡਿਸਾਈਡ ਕਰਨਾ ਉਹਦੇ ਵਿੱਚ ਤੁਸੀਂ?
ਜੋ ਬਾਰਾਂ ਜਨਵਰੀ ਦੀ ਮੀਟਿੰਗ ਹੈ, ਉਹ ਮੋਗੇ ਦੇ ਵਿੱਚ ਹੀ ਹੋਊਗੀ। ਸਟੇਟ ਪੱਧਰ ਦੇ ਸਾਰੇ ਜ਼ਿਲ੍ਹਿਆਂ ਦੇ ਜੋ ਪ੍ਰਧਾਨ ਤੇ ਜਨਰਲ ਸੈਕਟਰੀ ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ। ਉਹਦੇ ਵਿੱਚ ਸਿਰਫ ਇਹ ਡਿਸਾਈਡ ਕਰਨਾ ਹੈ ਕਿ ਕਿਹੜੇ ਕਿਹੜੇ ਏਰੀਆਜ਼ ਬੰਦ ਕਰਨੇ ਆ, ਕੀ ਸਿਰਫ ਓਪੀਡੀ ਬੰਦ ਕਰਨੀ ਆ ਜਾਂ ਓਪੀਡੀ ਪਾਰਸ਼ਲ ਅੱਧਾ ਟਾਈਮ ਬੰਦ ਕਰਨੀ ਆ, ਮੈਡੀਕੋ ਲੀਗਲ ਬੰਦ ਕਰਨਾ ਹੈ ਜਾਂ ਕੋਈ ਹੋਰ ਸੇਵਾਵਾਂ ਵੀ ਜਿਹੜੀਆਂ ਹੈਗੀਆਂ ਉਹ ਬੰਦ ਕਰਨੀਆਂ।
ਜਾਣੀ ਦੀ ਵੀਹ ਦੀ ਸਟ੍ਰਾਈਕ ਦਾ ਤੁਹਾਡਾ ਫਾਈਨਲ ਹੋ ਚੁੱਕਿਆ ਵੀ ਉਹ?
ਵੀਹ ਦੀ ਸਟ੍ਰਾਈਕ ਦੀ ਸਰ ਜੋ ਕਾਲ ਹੈਗੀ ਆ, ਉਹ ਦਿੱਤੀ ਜਾ ਚੁੱਕੀ ਹੈਗੀ ਆ। ਉਹ ਫਿਲਹਾਲ ਹਜੇ ਸਾਡੇ ਜੋ ਸਟੇਟ ਦੇ ਪ੍ਰਧਾਨ, ਉਹਨਾਂ ਨੇ ਕਿਹਾ ਹੈ ਕਿ ਉਹ ਸਟੇ ਕਰਦੀ ਆ, ਉਹ ਕੈਂਸਲ ਨਹੀਂ ਹੋਊਗੀ।
ਠੀਕ ਹੈ ਸਰ, ਤੇ ਆਪਣੇ ਸਿਵਲ ਹਸਪਤਾਲ ਮੋਗੇ ਦੇ ਵਿੱਚ ਸਰ ਕਿਹੜੇ ਕਿਹੜੇ ਸਪੈਸ਼ਲਿਸਟ ਡਾਕਟਰ ਜਾਂ ਐਮਓਸ ਦੀਆਂ ਪੋਸਟਾਂ ਜਿਹੜੀਆਂ ਖਾਲੀ ਹੈਗੀਆਂ?
ਸਿਵਲ ਹਸਪਤਾਲ ਮੋਗਾ ਦੇ ਵਿੱਚ ਜੋ ਲਾਸਟ ਟਾਈਮ ਨੋਟੀਫਿਕੇਸ਼ਨ ਹੋਈ ਸੀਗੀ, ਜੋ ਅਸਾਮੀਆਂ ਰੱਖੀਆਂ ਗਈਆਂ ਸੀਗੀਆਂ, ਉੱਨੀ ਸੌ ਪਚਾਨਵੇਂ ਤੋਂ ਬਾਅਦ ਦੇ ਵਿੱਚੋਂ ਜੋ ਅਸਾਮੀਆਂ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ।
ਹਾਂਜੀ।
ਉਸ ਹਿਸਾਬ ਦੇ ਨਾਲ ਵੀ ਜੇ ਆਪਾਂ ਅੱਗੇ ਦੇਖਿਆ ਜਾਵੇ ਤਾਂ ਸਾਡੇ ਕੋਲੇ ਇਸ ਟਾਈਮ ਕੋਈ ਵੀ ਐਮਡੀ ਮੈਡੀਸਨ ਡਾਕਟਰ ਨਹੀਂ ਹੈਗੇ ਰੈਗੂਲਰ ਸਿਵਲ ਹਸਪਤਾਲ ਦੇ ਵਿੱਚ।
ਹੂੰ।
ਐਮਡੀ ਰੇਡੀਓਲੋਜਿਸਟ ਨਹੀਂ ਹੈ ਸਾਡੇ ਕੋਲੇ ਕੋਈ, ਐਮਡੀ ਈਐਨਟੀ ਸਪੈਸ਼ਲਿਸਟ ਸਾਡੇ ਕੋਲੇ ਕੋਈ ਨਹੀਂ ਹੈ। ਗਾਇਨੀ ਦੇ ਡਾਕਟਰਾਂ ਦੀ ਅ, ਵੀ ਸਾਡੇ ਕੋਲੇ ਸ਼ਾਰਟੇਜ ਹੈ। ਈਐਨਟੀ ਸਪੈਸ਼ਲਿਸਟ ਵੀ ਜਿਹੜੀ ਇੱਕ ਅਸਾਮੀ ਸਾਡੇ ਕੋਲੇ ਖਾਲੀ ਪਈ ਹੈ, ਤਿੰਨ ਅਸਾਮੀਆਂ ਮੈਡੀਕਲ ਅਫਸਰਾਂ ਦੀਆਂ ਖਾਲੀ ਪਈਆਂ।
ਹੂੰ ਹੂੰ
ਤੇ ਇਸ ਤੋਂ ਬਿਨਾਂ ਸੁਪਰ ਸਪੈਸ਼ਲਿਸਟ ਤਾਂ ਚਲੋ ਸਿਵਲ ਹਸਪਤਾਲ 'ਚ ਨਹੀਂ ਹੁੰਦੇ ਹੈਗੇ, ਉਹ ਮੈਡੀਕਲ ਕਾਲਜ ਦੇ ਵਿੱਚ ਹੀ ਹੁੰਦੇ ਆ।
ਓਕੇ।
ਇਹਨਾਂ ਤੋਂ ਬਿਨਾਂ paramedical staff, staff nurses, A N M, ਸਾਰੇ ਸਟਾਫਾਂ ਦੀ ਬਹੁਤ ਜ਼ਿਆਦਾ ਸ਼ਾਰਟੇਜ ਆ।
ਜ਼ਿਆਦਾ ਸ਼ਾਰਟੇਜ ਹੈਗੀ ਆ।
ਬਹੁਤ ਜ਼ਿਆਦਾ shortage।
ਅ, ਸਿਵਲ ਹਸਪਤਾਲ ਦੇ ਵਿੱਚ ਤਾਂ ਅਕਸਰ ਜਾਣੀ ਦੀ ਇਹ ਖਬਰਾਂ ਵੀ ਲੱਗਦੀਆਂ ਰਹਿੰਦੀਆਂ ਵੀ ਡਾਕਟਰਾਂ ਦੀ ਕਮੀ ਕਰਕੇ ਜਿਹੜੇ ਮਰੀਜ਼ ਪਰੇਸ਼ਾਨ ਹੋਏ, ਉਹਦੀ ਵਜ੍ਹਾ ਇਹੀ ਹੈ ਇਹਦਾ ਮਤਲਬ, ਹਨਾ?
ਜੀ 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 ਡਾਕਟਰਾਂ ਦੀ ਸ਼ਾਰਟੇਜ। ਹੁਣ ਕੋਈ ਮਰੀਜ਼ ਪਿੰਡਾਂ 'ਚ ਹੁੰਦਾ, ਉਹਨਾਂ ਨੇ ਆਪਣਾ ਕੰਨ ਦਿਖਾਉਣਾ ਹੁੰਦਾ ਹੈਗਾ ਤੇ ਹੁਣ ਸਾਨੂੰ ਇਹ ਕਹਿਣਾ ਪੈਂਦਾ ਜੀ ਸਾਡੇ ਕੋਲੇ ਕੰਨ ਦੇ ਡਾਕਟਰ ਹੀ ਨਹੀਂ ਹੈਗੇ, ਤਾਂ ਉਹ ਵਿਚਾਰੇ ਨੂੰ ਜਾਂ ਤਾਂ ਪ੍ਰਾਈਵੇਟ ਸੈਕਟਰ 'ਚ ਜਾਣਾ ਪੈਂਦਾ ਤੇ ਜਾਂ ਉਹਨੂੰ ਮੈਡੀਕਲ ਕਾਲਜ 'ਚ ਜਾਣਾ ਪੈਂਦਾ। ਉਸੇ ਤਰ੍ਹਾਂ ਕੋਈ ਬੀਬੀਆਂ ਆਉਂਦੀਆਂ, ਉਹਨਾਂ ਨੇ ਆਪਦਾ ਅਲਟਰਾਸਾਊਂਡ ਕਰਵਾਉਣਾ ਤਾਂ ਸਾਡੇ ਕੋਲੇ ਕੋਈ ਰੈਗੂਲਰ ਐਮਡੀ ਰੇਡੀਓਲੋਜਿਸਟ ਡਾਕਟਰ ਨਹੀਂ ਹੈਗੇ, ਉਹਨਾਂ ਨੂੰ ਵੀ ਨਿਰਾਸ਼ ਜਾਣਾ ਪੈਂਦਾ ਹੈਗਾ।
ਬਿਲਕੁਲ।
ਤਾਂ ਇਹ ਸਪੈਸ਼ਲਿਸਟ ਡਾਕਟਰ ਨਾ ਹੋਣ ਦੇ ਕਾਰਨ ਜਿਹੜੀਆਂ ਹੈਗੀਆਂ ਇਹ ਮੁਸ਼ਕਲਾਂ ਸਾਨੂੰ ਸਾਹਮਣੇ ਕਰਨੀਆਂ ਪੈਂਦੀਆਂ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।